ਸੂਰ ਬਾਤ ਲਾਇਆ ਹੋ ਜਿਹੜੇ ਕੋ ਲੱਗਦਾ ਉਹ ਲੱਤ ਚੋਹੀ ਲੱਤ ਜਿਹੜੀ ਉਲਲੀ ਲੱਤ ਵੀ ਲਈ ਪਾ ਗਈ ਜਿਹੜੀ ਉਹ ਲੱਤਾਂ ਤੁਸੀਂ ਤੇ ਭਾਗੇ ਸੀ ਜਿਹੜੀ ਜੇ ਬਹਿਣ ਰਹੀ ਆ ਉਹ ਤੋਂ ਜਾ ਜੇ ਉਹ ਹੀ ਆ ਤੁਸੀਂ ਆਇਆ ਹੈ ਤੁਸੀਂ ਆਇਆ ਨਹੀਂ ਸਾਇੰਸ ਦੇ ਪੈਰ ਆ ਆ ਲੱਗੀ ਆ ਨਹੀਂ ਲੱਗੀ ਇਹ ਪੈਰ ਲੱਗੀ ਆ ਪੈਰ ਬਾਰੇ ਘਤਰਾਂ ਇਲਾਕੇ ਚ ਪੈ ਗਿਆ ਪੈ ਗਿਆ ਅਨਿਲ ਕੁਟੋਚ ਜੀ ਪਿੰਡ ਗੁਜਰ ਕਤਰਾਲਾ ਤੇ ਮੈਂ ਆਪਣੀ ਪੈਲੀ ਪਾਇਆ ਕਰਦਾ ਸੀ ਸੁਹਾਗਾ ਮਾਰਿਆ ਕਰਦਾ ਸੀ ਤੇ ਅੱਗੇ ਦੇਖਿਆ ਤਾਂ ਤेंदुआ ਤੇ ਫਿਰ ਸਾਰਿਆਂ ਨੂੰ ਫੋਨ ਫਾਨ ਕੀਤੇ ਅਸੀਂ ਤੇ ਤੁਸੀਂ ਵੀ ਹੁਣ ਇੱਥੇ ਆਏ ਆ ਤਾਂ ਦੇਖੋ ਸਾਰੇ ਲੋਕ ਇਕੱਠੇ ਹੋਏ ਆ ਫੋਰੈਸਟ ਨੂੰ ਵੀ ਕੀਤਾ ਫੋਨ ਉਹ ਕਹਿੰਦੇ ਇਹ ਆਣਦੇ ਆ ਥੋੜੀ ਦੇਰ ਦਾ ਅਸੀਂ ਟਰੈਕਟਰ ਤੇ ਗਏ ਸੀ ਦੋ ਬੰਦੇ ਸੀ ਤੋਂ ਹਿੰਸ ਕੋ ਆਸੀ ਬਜਾਤ ਨਹੀਂ ਉੱਠ ਨਹੀਂ ਹੋਇਆ ਕਰਦਾ ਸੀ ਤੇ ਕੋਲੋਂ ਉਦਾਂ ਹੀ ਵਾੜਾ ਖੋਲ ਕੇ ਆਪਣਾ ਇਹ ਕਰਿਆ ਕਰਦਾ ਹੈ ਨਹੀਂ ਤਾਂ ਚਲੋ ਬਚਾ ਹੀ ਰਿਹਾ ਆ ਅਸੀਂ ਤਾਂ ਇਹ ਮੰਗ ਕਰਦੇ ਫੋਰੈਸਟ ਦੇ ਇਹਨੂੰ ਪਕੜ ਕੇ ਲੈ ਜਾਣ ਪਕੜ ਕੇ ਤੇ ਨਾਣਾ ਹਾਂਜੀ ਬਹਿਸਦ ਦਾ ਮੋਲ ਬਣਿਆ ਪਿਆ ਇਸ ਵੇਲੇ ਮੈਂ ਸਰਪੰਚ ਮਦਨ ਲਾਲ ਪਿੰਡ ਚੰਗੋ ਕਤਰਾ ਵਾਲਾ ਸਾਡੇ ਪਿੰਡ ਚ ਇੱਕ ਜ਼ਿੰਮੇਦਾਰ ਕਾਨਕ ਬੀਜਣ ਵਾਸਤੇ ਸੁਹਾਗਾ ਟਰੈਕਟਰ ਨਾਲ ਫੇਰ ਰਿਹਾ ਸੀ ਤੇ ਉਹਨੂੰ ਇੱਕ ਕਮਾਨ ਦੇ ਕਿਨਾਰੇ ਤੇ ਖੇਤ ਦੇ ਵਿੱਚ ਬੰਨੇ ਦੇ ਨਾਲ ਇੱਕ ਤੰਦੂਆ ਟਾਈਪ ਦਿਖਾਈ ਜਾਣਵਰ ਦਿੱਤਾ ਜਿਸ ਨੂੰ ਉਸਨੇ ਸਾਨੂੰ ਸਰਪੰਚ ਨੂੰ ਤਲਾਹ ਦਿੱਤੀ ਸਰਪੰਚ ਦੁਆਰਾ ਜੰਗਲਾਤ ਵਿਭਾਗ ਅਤੇ ਐਸਐਚਓ ਮਕੇਰੀਆ ਨੂੰ ਇਸ ਚੀਜ਼ ਦੀ ਤਲਾਹ ਦਿੱਤੀ ਗਈ ਤੇ ਜਿਸ ਤਰ੍ਹਾਂ ਹੀ ਹੁਣ ਡਿਪਾਰਟਮੈਂਟ ਵਾਲੇ ਇਹਨੂੰ ਕਾਬੂ ਕਰਨ ਵਾਸਤੇ ਆਂਦੇ ਆ ਤੇ ਉਸ ਤੋਂ ਬਾਅਦ ਫਿਰ ਆਪਣੇ ਕਬਜ਼ੇ ਚ ਕਰਕੇ ਲੈ ਜਾਣਗੇ ਇਹਨੂੰ ਇਹੀ ਹੈ ਚਾਹਨੇ ਆ ਜਿਸ ਤਰ੍ਹਾਂ ਲੋਕ ਇਕੱਠੇ ਹੋ ਰਹੇ ਦੇਖਣੇ ਬਾਤ ਤੇ ਜਾਨਵਰ ਨੂੰ ਤੇ ਕੋਈ ਜਾਨੀਮਾਲ ਦਾ ਨੁਕਸਾਨ ਅਜੇ ਤੱਕ ਤਾਂ ਹੋਇਆ ਨਹੀਂ ਹੈ ਬਾਕੀ ਜਿੱਦਾਂ ਲੋਕ ਲਾਗੇ ਨਜ਼ਦੀਕ ਘਰ ਵੀ ਹੈਗੇ ਆ ਘਰਾਂ ਨੂੰ ਵੀ ਖਤਰਾ ਆ ਜਾਂ ਪਿੰਡ ਵਾਸ਼ੀਆਂ ਨੂੰ ਵੀ ਦੂਰੇ ਜਿਹੜੇ ਹਟਵੇਂ ਪਿੰਡਾਂ ਉਹਨਾਂ ਨੂੰ ਵੀ ਖਤਰਾ ਕਿਉਂਕਿ ਲਾਗੇ ਕਮਾਂਦ ਕਮਾਂਦ ਦੀ ਖੇਤੀ ਜ਼ਿਆਦਾ ਆ ਕਮਾਂਦ ਵਿੱਚ ਵਧਣ ਦੇ ਨਾਲ ਫਿਰ ਕਾਬੂ ਕਰਨਾ ਮੁਸ਼ਕਲ ਹੋ ਜਾਣਾ ਤੇ ਇਸੇ ਲਈ ਕਰਕੇ ਜਿਹੜੇ ਡਿਪਾਰਟਮੈਂਟ ਦੇ ਆ ਜਲਦੀ ਤੋਂ ਜਲਦੀ ਆਣ ਕੇ ਨੂੰ ਕੈਪਚਰ ਕਰ ਲੈਣ ਤੇ ਤਾਂ ਜੇ ਪਿੰਡ ਵਾਸੀਆਂ ਦੀ ਨਜ਼ਦੀਕ ਜੋ ਘਰ ਹੈ ਉਹਨਾਂ ਦੀ ਜੋ ਟੈਨਸ਼ਨ ਨਾ ਮੁਕਤ ਹੋ ਜਾਣਾ